ਭੈਣੇ, ਕਿੰਨਾ ਟਾਈਮ ਹੋ ਗਿਆ ਇਹਨੂੰ ਇਦਾਂ ਹੋਏ ਨੂੰ? 4 ਮਹੀਨੇ ਹੋ ਗਏ। ਭੈਣੇ, ਕਰਦੇ ਪਿੰਡ ਚੋਂ ਮਦਦ ਲੋਕਾਂ ਨੇ?
ਕਿਸੇ ਨੇ ਨਹੀਂ।
ਉਹ ਸ਼ਰਮ ਕਰੋ ਯਾਰ ਲੋਕੋ, ਤੁਹਾਡੇ ਆਂਢ ਗੁਆਂਢ ਹੀ ਰਹਿੰਦੇ ਨੇ ਇਸ ਤਰ੍ਹਾਂ ਦੇ ਲੋਕ। ਦੇਖੋ ਭੈਣ ਅੱਖਾਂ 'ਚ ਪਾਣੀ, ਪਰ ਨਿੱਕੀ ਜਿਹੀ ਧੀ ਆ, ਆਪਦੇ ਪਤੀ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਦੀ ਆ ਘਰੇ। ਹਾਂ ਪੁੱਤ, ਤੇਰਾ ਕੀ ਨਾਮ ਆ? ਨਵਨੀਤ। ਕੀ ਬਣਨਾ ਵੱਡੀ ਹੋ ਕੇ? ਜੱਜ ਬਣਨਾ। ਵਾਹ ਵੀ ਵਾਹ, ਕੀ ਬਾਤ ਆ ਬਈ। ਦੇਖੋ ਕਿੱਡੀ ਵੱਡੀ ਸੋਚ ਆ ਧੀ ਦੀ, ਪਰ ਅੱਜ ਉਹਨੂੰ ਇਹ ਨਹੀਂ ਪਤਾ ਵੀ ਮੇਰੇ ਘਰ ਦੇ ਕੀ ਹਾਲਾਤ ਬਣੇ ਖੜੇ ਨੇ। ਛੋਟੀ ਉਮਰ ਦੀ ਹੈ ਜੀ, ਪਾਪਾ ਸੰਗਲ ਨਾਲ ਬੰਨੇ ਹੋਏ ਨੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਹਰ ਕੈਂਪ ਤੇ ਮੰਗਲਵਾਰ ਵਾਲੇ ਦਿਨ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਵੀਡੀਓ ਸਾਂਝੀਆਂ ਕਰਦੇ ਆ। ਅੱਜ ਵੀ ਇੱਕ ਵਾਈਫ ਆਪਣੇ ਪਤੀ ਨੂੰ ਸੰਗਲ ਨਾਲ ਬੰਨ੍ਹ ਕੇ, ਹੱਥ 'ਚ ਸੰਗਲ ਫੜੀ ਬੈਠੀ ਆ, ਨਾਲ ਕੋਲੇ ਬੇਟੀ ਬੈਠੀ ਆ ਨਿੱਕੀ ਜੀ। ਤੁਹਾਡੇ ਆਂਢ ਗੁਆਂਢ ਹੀ ਰਹਿੰਦੇ ਨੇ ਇਸ ਤਰ੍ਹਾਂ ਦੇ ਲੋਕ। ਦੇਖੋ ਭੈਣ ਅੱਖਾਂ 'ਚ ਪਾਣੀ, ਪਰ ਨਿੱਕੀ ਜਿਹੀ ਧੀ ਆ, ਆਪਦੇ ਪਤੀ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਦੀ ਆ ਘਰੇ। ਉਹ ਸ਼ਰਮ ਕਰੋ ਯਾਰ ਲੋਕੋ। ਭੈਣੇ, ਕਿੰਨਾ ਟਾਈਮ ਹੋ ਗਿਆ ਇਹਨੂੰ ਇਦਾਂ ਹੋਏ ਨੂੰ? 4 ਮਹੀਨੇ ਹੋ ਗਏ। ਭੈਣੇ, ਕਰਦੇ ਪਿੰਡ ਚੋਂ ਮਦਦ ਲੋਕਾਂ ਨੇ?
ਕਿਸੇ ਨੇ ਨਹੀਂ।
ਜੇ ਕੋਈ ਆਉਂਦਾ ਵੀ ਆ, ਮਤਲਬ ਕਿੰਨਾ ਕੁ, ਇੱਕ ਅੱਧੀ ਵਾਰੀ ਆ ਕੇ ਬੰਦਾ ਕਹਿੰਦਾ ਚੱਲ ਆਪਾਂ ਕੀ ਲੈਣਾ ਯਾਰ, ਗਾਲਾਂ ਕੱਢਦਾ ਇਹ ਤਾਂ ਜੀ ਮੰਦਾ ਬੋਲਦਾ ਸਾਨੂੰ। ਕੱਟਣੀਆਂ ਉਹਨੂੰ ਪੈਂਦੀਆਂ ਵਿਚਾਰੀ ਨੂੰ, ਉਹ ਕਿੱਥੇ ਜਾਵੇ ਛੱਡ ਕੇ, ਕਿੱਧਰ ਨੂੰ ਭੱਜੇ। ਬੱਚੀਆਂ ਵਾ, ਦੋ ਬੇਟੀਆਂ ਨਾ, ਇੱਕ ਇਹ ਤੋਂ ਵੱਡੀ ਹੈ ਨਾ, ਉਹ ਕਿੰਨੇ ਸਾਲਾਂ ਦੀ ਹੈ?
11 ਸਾਲ।
11 ਸਾਲ ਦੀ। ਤੁਸੀਂ ਨਾਲ ਆਏ ਹੋ ਬਾਈ ਜੀ?
ਮੇਰਾ ਮੁੰਡਾ ਹੈ ਜੀ।
ਤੁਹਾਡਾ ਬੇਟਾ ਵਾ। ਤੁਸੀਂ ਕੀ ਕੰਮ ਕਰਦੇ ਹੋ ਬਾਪੂ?
ਮੈਂ ਤਾਂ ਸਿਵਲ ਸਕੂਲ ਚ ਕੰਡਕਟਰ।
ਕਨੈਕਟਰ ਲੱਗੇ।
ਕਨੈਕਟਰ ਲੱਗਿਆ ਸਕੂਲ ਬੱਸ ਤੇ। ਇਹ ਵੀਰਾ ਕੀ ਕਰਦਾ ਸੀ ਪਹਿਲਾਂ?
ਇਹ ਬਿਜਲੀ ਦਾ ਹੀ ਕਰਦੇ ਨੇ, ਦਿਹਾੜੀ ਦੱਪਾ।
ਦਿਹਾੜੀ ਕਰਦੇ, ਬਿਜਲੀ ਫਿਟਿੰਗ ਦਾ ਹੈ।
ਹਾਂਜੀ।
ਹਾਂ, ਸ਼ੀਰਾ ਠੇਕੇ, ਇਹਦਾ ਨਾਮ ਹੈ ਸ਼ੀਰਾ।
ਹਾਂਜੀ।
ਦੇਖੋ ਇਹਨੇ ਕਾਰਡ ਛਪਵਾਏ ਹੋਏ ਸੀ ਕਿ ਬਿਜਲੀ ਦਾ ਠੇਕੇਦਾਰ, ਇੱਥੇ ਟਰਾਂਸਫਾਰਮਰ ਦੀ ਫਿਟਿੰਗ ਅਤੇ ਕਨੈਕਸ਼ਨ ਕੀਤੇ ਜਾਂਦੇ ਹਨ। ਹਨਾ, ਵਧੀਆ ਵੀਰੇ ਦਾ ਆਪਣਾ ਨਾਮ ਸੀ, ਵਧੀਆ ਕੰਮਕਾਰ ਸੀਗਾ, ਪਰ ਕਰਮਾ। ਹਾਂ ਪੁੱਤ, ਤੇਰਾ ਕੀ ਨਾਮ ਆ? ਹੈ ਨਵਨੀਤ। ਨਵਨੀਤ, ਤੇਰੀ ਵੱਡੀ ਭੈਣ ਦਾ ਕੀ ਨਾਮ? ਅਰਸ਼ਦੀਪ ਕੌਰ। ਉਹ ਕਿਹੜੀ ਜਮਾਤ ਚ ਆ? ਤੂੰ ਕਿਹੜੀ ਜਮਾਤ ਚ ਆ? ਦੂਜੀ ਚ। ਕਿਹੜੇ ਪਿੰਡ ਪੜ੍ਹਦੀ, ਕਿੱਥੇ ਪੜ੍ਹਦੀ ਆ? ਸਰਕਾਰੀ ਸਕੂਲ ਚ। ਕੀ ਬਣਨਾ ਵੱਡੀ ਹੋ ਕੇ? ਜੱਜ ਬਣਨਾ। ਵਾਹ ਵੀ ਵਾਹ, ਕੀ ਬਾਤ ਆ ਬਈ। ਦੇਖੋ ਕਿੱਡੀ ਵੱਡੀ ਸੋਚ ਆ ਧੀ ਦੀ, ਪਰ ਅੱਜ ਉਹਨੂੰ ਇਹ ਨਹੀਂ ਪਤਾ ਵੀ ਮੇਰੇ ਘਰ ਦੇ ਕੀ ਹਾਲਾਤ ਬਣੇ ਖੜੇ ਨੇ। ਛੋਟੀ ਉਮਰ ਦੀ ਹੈ ਜੀ, ਪਾਪਾ ਸੰਗਲ ਨਾਲ ਬੰਨੇ ਹੋਏ ਨੇ, ਮਾਂ 4 ਮਹੀਨੇ ਹੋ ਗਈ ਆਪਣੇ ਪਤੀ ਨੂੰ, ਦਾਦਾ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਣ ਲਈ ਮਜਬੂਰ ਆ। ਜੇ ਨਹੀਂ ਬੰਨ੍ਹਦੇ ਫਿਰ ਭੱਜ ਜਾਂਦਾ ਬਾਪੂ?
ਬਾਹਰ ਭੱਜਦਾ ਜੀ, ਮਾਰਦਾ ਕੁੱਟਦਾ ਜੀ।
ਕੰਧਾਂ ਨੂੰ ਚੜ ਜਾਏ।
ਹਾਂ।
ਉਸਕੇ ਕਿਹੜਾ ਕੋਈ ਯਾਦ ਹੈ, ਗੱਡੀ ਕਾਂ ਦੇ ਇੱਕ ਮਿੰਟ ਵਿੱਚ ਚੜ ਜਾਏਗਾ।
ਬੱਚਿਆਂ ਦਾ ਹੀ ਮਾਰਦੇ, ਇੱਟਾਂ ਰੋੜੇ ਸਾਰਾ ਕੁਝ ਚੱਕ ਲੈਂਦੇ, ਜਿਹੜਾ ਕੁਛ ਹੱਥ ਚ ਆਉਂਦਾ ਉਹੀ ਮਾਰਦੇ ਨੇ ਜੀ ਫਿਰ।
ਸਾਰਾ ਕੁਝ ਕਰੇ।
ਓਕੇ।
ਹਾਂਜੀ।
4 ਮਹੀਨੇ ਹੋ ਗਏ ਹੀ ਕਰਦਾ।
ਹਾਂਜੀ, ਐਂ ਕਰਦੇ ਨੇ।
ਮਾਰੇ ਤਾਂ ਜੀ ਨਿਸ਼ਾਨੀਆਂ ਦਿਖਾਉਂ ਗੋਡਿਆਂ 'ਤੇ ਮੇਰੇ।
ਖੁੱਲਾ ਛੱਡ ਦਿੰਦੇ ਆ, ਫੇਰ ਮਾਰ ਦਿੰਦਾ ਜੀ।
ਤੇਰੇ ਗੋਡਿਆਂ ਤੇ ਮਾਰੀ?
ਹਾਂਜੀ।
ਦੋ ਗੋਡਿਆਂ 'ਤੇ ਚੱਕਣੇ।
ਅੱਛਾ, ਇਹਨੇ ਮਾਰਿਆ ਆ? ਕੀ ਮਾਰਿਆ ਇਹ?
ਦੇ ਵੀ ਇਹ ਦੇਖਦਾ ਤੀ ਜੀ, ਵਗਾ ਕੇ ਮਾਰਿਆ, ਕੁੜੀਆਂ ਦੇ ਹੀ ਮਾਰਦਾ ਜੀ।
ਦੇਖਦੀ ਹੈ, ਭਗਾ ਕੇ ਮਾਰਿਆ। ਮੈਂ ਰੋਕੂੰਗਾ।
ਆਪਣੀਆਂ ਬੇਟੀਆਂ ਦੇ ਵੀ ਮਾਰਦਾ?
ਜੀ, ਇਹਨੂੰ ਕਿਸੇ ਨਹੀਂ ਪਤਾ ਜੀ, ਇਹਦੇ ਮੇਰੀ ਸੱਸ ਦੇ ਵੀ ਨੀਲ ਪਾ ਰੱਖੇ ਨੇ ਜੀ।
ਇਸਕਾ ਕੋਈ ਪਤਾ ਨਹੀਂ।
ਆਪਦੀ ਮਾਂ ਦੇ?
ਹਾਂਜੀ।
ਹਾਂ।
ਬਾਈ ਸਤਿ ਸ੍ਰੀ ਅਕਾਲ, ਕੀ ਨਾਂ ਤੇਰਾ?
ਸੀਰਾ ਜੀ।
ਸ਼ੀਰੇ ਵੀਰੇ, ਕੀ ਹੋ ਗਿਆ ਤੈਨੂੰ ਯਾਰ?
ਹਾਂਜੀ।
ਤੂੰ ਤਾਂ ਚੰਗਾ ਭਲਾ ਬੰਦਾ ਯਾਰ, ਵਧੀਆ ਮਿਸਤਰੀ ਹੈ।
ਚੰਗਾ ਚੰਗੇ ਭਲੇ ਆ ਬਈ ਇਸ ਤਾਂ।
ਹੈਂ? ਠੀਕ ਹੈ ਬਾਈ। ਦੇਖੋ, ਉਹਦੀ ਤਾਂ ਸੋਝੀ ਹੀ ਨਹੀਂ ਉਹਨਾਂ ਤਾਂ ਵਿਚਾਰੇ ਨੂੰ, ਉਹ ਕਿਹੜਾ ਜਾਣ ਬੁੱਝ ਕੇ ਕਰਦਾ, ਪਰ ਉਹ ਲੋਕ ਜਾਣ ਕੇ ਕਰਦੇ ਨੇ ਜਿਨ੍ਹਾਂ ਨੂੰ ਪਤਾ ਇਹਨਾਂ ਲੋਕਾਂ ਬਾਰੇ, ਉਹ ਵੀ ਉਲਟਾ ਇਹਨਾਂ ਨੂੰ ਕੁੱਟਦੇ ਮਾਰਦੇ ਯਾਰ, ਉਹ ਤਾਂ ਸਿਆਣੇ ਬਣਨ।
ਸਹੀ ਗੱਲ ਹੈ। ਸਹੀ ਗੱਲ ਹੈ।
ਤੇ ਅੱਜ ਅਸੀਂ ਇਹਨਾਂ ਵੀਰਾਂ ਭੈਣਾਂ ਦੇ ਸੰਗਲ ਖੋਲ ਕੇ ਇਹਨਾਂ ਨੂੰ ਦਵਾਈਆਂ, ਲੰਗਰ ਰੂਪੀ ਪ੍ਰਸ਼ਾਦ ਰੂਪੀ ਦਵਾਈਆਂ ਛਕਾਵਾਂਗੇ। ਅਰਦਾਸ ਕਰਿਓ ਇਹ ਦਵਾਈਆਂ ਇਹਨਾਂ ਦੀ ਜ਼ਿੰਦਗੀ 'ਚ ਬਦਲਾਵ ਲੈ ਕੇ ਆਉਣ। ਲਿਆ ਬਾਈ ਸਭ ਚਾਬੀ ਦੇ ਭੈਣੇ, ਖੋਲੀਏ ਸੰਗਲ ਵੀਰ ਦਾ। ਬੋਲੇ ਸੋ ਨਿਹਾਲ। ਇਸ ਸੁਹਾਗਣ ਨੂੰ ਆਪਦਾ ਪਤੀ, ਆਪਦਾ ਸੁਹਾਗ ਸੰਗਲ ਨਾਲ ਬੰਨ੍ਹ ਕੇ ਰੱਖਣਾ ਪਿਆ। ਕਿੱਡੀ ਮਜਬੂਰ ਹੋਊਗੀ ਇਹ ਸੁਹਾਗਣ ਵਿਚਾਰੀ, ਜਿਹੜੀ ਆਪਣੇ ਸਿਰ ਦੇ ਸਾਈਂ ਨੂੰ ਬੰਨ੍ਹ ਕੇ ਰੱਖਣ ਲਈ ਮਜਬੂਰ ਸੀ। ਕਿੱਡਾ ਮਜਬੂਰ ਹੋਊਗਾ ਬਾਪ, ਜਿਹੜਾ ਆਪਣੀ ਔਲਾਦ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਣ ਲਈ ਮਜਬੂਰ ਸੀ। ਅਰਦਾਸ ਕਰਿਓ ਇਹ ਕਦੇ ਵੀ ਕਿਸੇ ਦੇ ਘਰ 'ਚ ਇਸ ਤਰ੍ਹਾਂ ਦੀ ਨੌਬਤ ਨਾ ਆਵੇ ਜਿੱਦਾਂ ਸ਼ੀਰੇ ਦੇ ਬਾਈ ਦੇ ਘਰ 'ਚ ਇਹ ਹਾਲਾਤ ਬਣੇ। ਲੈ ਸ਼ੀਰੇ ਬਾਈ, ਖੋਲੀ ਮੂੰਹ ਕਰਾ, ਮੂੰਹ ਖੋਲ ਦੇ। ਬੋਲੇ ਸੋ ਨਿਹਾਲ। ਸ੍ਰੀ ਅਕਾਲ। Waheguru ਜੀ ਮਿਹਰ ਕਰਿਓ ਸੱਚੇ ਪਾਤਸ਼ਾਹ ਜੀ, ਤੰਦਰੁਸਤੀ ਬਖਸ਼ਿਓ ਮੇਰੇ ਵੀਰੇ ਨੂੰ, ਮਿਹਰ ਭਰਿਆ ਹੱਥ ਰੱਖਿਓ ਮੇਰੇ ਵੀਰੇ ਦੇ ਸਿਰ ਤੇ।